ਆਹ ਨਵੀਂ ਮਸ਼ੀਨ ਲਿਆਂਦੀ ਆ ਸੰਧੂ ਫਾਰਮ ਵਾਲਿਆਂ ਨੂੰ ਵਧਾਈਆਂ। ਇੱਕ ਮਸ਼ੀਨ ਕੱਲ ਤੋੜਤੀ। ਇੱਧਰਲੀ ਕਹਿੰਦੇ ਝੋਟੀ ਟਰਾਲੀ ਉੱਨੀ ਫੁੱਟੀ, ਡਾਲਾ ਵਿੱਚ ਹੀ ਪਿਆ ਤੇ ਡਾਲਾ ਤੇ ਜਾਲੀ ਆਪਾਂ ਇਹਦੀ ਲਾ ਲੈਨੇ। ਭਰਨ ਵਾਲੀ ਆ, ਹੁਣ ਤਾਂ ਨੇੜੇ ਹੀ ਆ ਗਿਆ ਕੰਮ। ਉਹ ਦਾਰਾ ਦਾ ਵਿਹਲਾ ਹੀ ਖੜਾ ਸੀ, ਇਹਨੂੰ ਤਾਂ ਚਾੜੋ ਉੱਤੇ। ਮਿਹਨਤੀ ਮੁੰਡੇ ਹੈ। ਚਲੋ ਫਿਰ ਕਰੀਏ। ਉਧਰ ਗਿੰਦੇ ਹੋਣੀ ਉੱਤੇ ਖੜੇ ਆ। ਪੱਲੀ ਐਨ ਟੌਪ ਤੱਕ ਫੁੱਲ ਭਰ ਲਈ ਆ। ਦੋ ਨਹੀਂ, ਇਹ ਘੁੰਮੀ ਹੋਈ ਆ ਐ, ਆਪਾਂ ਨੂੰ ਆਈ ਪਾਉਣੀ। ਐ ਨੂੰ ਮੋੜਨਾ ਬਾਈ ਨੂੰ, ਐ ਨੂੰ ਮੋੜਦਾ, ਮੈਂ ਕਹਿੰਦਾ ਉਰੇ ਆ ਪਈਆਂ ਨੇ ਗੱਠਾਂ ਸਾਹਮਣੇ ਆ ਤੁਹਾਡੇ, ਦੇਖੋ।
ਐ ਨੂੰ ਮੋੜੋ।
ਆ ਡਾਲੇ ਵਾਲੀ ਗੁੱਲੀਆਂ ਪਾਈਆਂ ਨੇ। ਆਖਰੀ ਬੋਰੀ ਧਰਤੀ ਕਹਿੰਦੇ ਮੇਰੇ ਵੀਰੋ, ਹੋ ਗਿਆ ਓਕੇ। ਕਿੰਨੀਆਂ ਹੋ ਗਈਆਂ ਬਾਈ ਹੁਣ ਇਹ? ਅੱਸੀ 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 ਹੋ ਗਈ। ਚੱਲ ਚੱਲ, ਚਾੜ ਕੇ ਮੋੜੀ, ਚਾੜ ਕੇ। ਤੇ ਹੁਣ ਤੁਰਦੇ ਆ ਫਿਰ ਸਵੇਰੇ। ਆ ਵੀ ਆਪਾਂ ਲਾ ਲਿਆ ਸੀ ਨਿਸ਼ਾਨ ਸਾਹਿਬ ਵੀ ਉੱਤੇ ਤੇ ਉਹ ਵੀ ਤਿਆਰ। ਸਵਾਗਤ ਹੈ ਜੀ ਸਭ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹਾਂਜੀ, ਕਿਵੇਂ ਹੋ ਸਾਰੇ? ਤੇ ਅੱਜ ਮੇਰੇ ਵੀਰੋ ਕਰ ਲਿਆ ਟਰੈਕਟਰ ਸਟਾਰਟ, ਹੁਣ ਇਹਦੇ ਮਗਰ ਪਾਉਣ ਚੱਲਿਆ ਟਰਾਲੀ। ਆਹ ਕਿੱਥੋਂ ਆਇਆ ਜਾਈ? ਚੱਲ ਕੱਢ ਲਾ ਮਗਰ ਮੋਟਰਸਾਈਕਲ ਦੇਖੀਏ ਇੱਧਰ। ਜਾਣ ਦੇ, ਜਾਣ ਦੇ ਸਿੱਧਾ ਹੀ। ਆਪਾਂ ਹੁਣ ਪਾਉਣੀ ਆ ਟਰਾਲੀ ਸੰਧੂ ਫਾਰਮ ਵਾਲਿਆਂ ਦੀ ਤੇ ਇਹ ਟਰੈਕਟਰ ਲੈ ਕੇ ਚੱਲਦੇ ਆ, ਆਪਾਂ ਚੱਲਦੇ ਆ ਮੋਟਰਸਾਈਕਲ ਤੇ। ਚਲੋ ਚੌਦਾਂ ਫੁੱਟੀ ਟਰਾਲੀ ਪਾਉਣੀ ਉਹਨਾਂ ਦੇ ਤੇ ਚੱਲ ਕੇ ਦਿਖਾਉਣੇ ਆ ਮੁੰਡੇ ਚੜਾਈ ਆ। ਹਾਂਜੀ, ਤਿਆਰ ਹੋ ਫਿਰ ਸੇਵਾ ਵਾਸਤੇ ਮੁੰਡਿਓ? ਇੱਧਰ ਨੂੰ ਲਓ ਜੀ ਮੇਰੇ ਵੀਰੋ, ਇੱਥੇ ਪਹੁੰਚ ਗਏ ਸੀ ਤੇ ਹੁਣ ਪਾਉਣੇ ਆ ਟਰਾਲੀ। ਕਹਿੰਦੇ ਮਗਰ ਖੜੀ ਆ ਉੱਧਰ। ਡਿੱਗ ਨਾ ਬਾਈ ਵੀਰੇ, ਫੜ ਕੇ ਬੈਠੋ। ਤੇ ਪੱਲੜ ਵੀ ਆਪਾਂ ਨੂੰ ਚਾਹੀਦਾ ਉੱਤੇ ਪਾਉਣ ਨੂੰ ਇੱਕ ਵੱਡਾ, ਨਹੀਂ ਤਾਂ ਤੂੜੀ ਉੱਡੀ ਜਾਊ। ਉਹ ਖੜੀ ਆ, ਉਹ ਵਾਲੀ ਪਾਉਣੀ ਆ ਹੁਣ ਆਪਾਂ। ਮਗਰ ਜਾਲੀ ਜੂੜੀ ਲਾ ਕੇ ਪੂਰੀ ਲੱਦ ਲੈਣੀ ਆ।
ਬਾਈ ਰੋਟੀ ਪਾ ਲੈਂਦੇ।
ਅਠਾਈ ਫੁੱਟੀ, ਅਠਾਈ ਪਾ ਲਓ ਯਾਰ, ਜਿਵੇਂ ਆਹ ਵਾਲੀ ਪਾ ਕੇ ਲੈ ਕੇ ਜਾਣੀ ਆ ਆਪਾਂ। ਲਓ ਜੀ, ਪਹਿਲਾਂ ਤਾਂ ਆਪਾਂ ਆਹ ਟਰਾਲੀ ਕੱਢ ਲਈ ਸੀਗੀ, ਉਹ ਦੇਖੋ ਸਾਹਮਣੇ। ਤੇ ਇਹ ਟਰਾਲੀ ਲੱਗਦੀ ਬਾਹਲੀ ਛੋਟੀ ਆ, ਇਹ 'ਚ ਇੰਨਾ ਕੋਈ ਸਮਾਨ ਵੀ ਨਹੀਂ ਆਉਣਾ। ਹੁਣ ਅਸੀਂ ਦੂਜੀ ਟਰਾਲੀ ਕੱਢਣ ਲੱਗੇ ਆ ਉੱਨੀ ਫੁੱਟੀ, ਉਹ ਲੈ ਕੇ ਜਾਵਾਂਗੇ। ਇਹਨੂੰ ਤਾਂ ਹੁਣ ਕੱਢ ਦਿੰਨੇ ਆ ਉਰੇ। ਇੱਧਰੋਂ ਮੀਂਹ ਵੀ ਸਟਾਰਟ ਹੋ ਗਿਆ। ਆਪਣਾ ਕੰਮ ਕਿੱਥੇ ਹੁੰਦਾ ਸੁੱਖੀ ਸਾਂਦੀ ਪਵਾਈ ਜਾਨਾ ਮੀਂਹ ਹੈ ਹਰਵੀਰ। ਕੱਢ, ਆਪਾਂ ਉਹ ਵੱਡੀ ਟਰਾਲੀ ਪਾਉਣੇ ਆ। ਮਾਰੋ ਸੈਲਫ। ਮੁੰਡੇ ਕਹਿੰਦੇ ਫਿਰ ਹੁਣ ਸੇਵਾ ਲੈ ਕੇ ਜਾਣੀ ਆ, ਚੱਜ ਨਾਲ ਹੀ ਲੈ ਕੇ ਚੱਲੀਏ, ਹੈ ਕਿ ਨਹੀਂ? ਉਧਰ ਉੱਨੀ ਫੁੱਟੀ ਪਾਉਣੀ ਆ। ਲਓ ਜੀ, ਉਹ ਕੱਢਤੀ ਛੋਟੀ ਟਰਾਲੀ, ਟਰੈਕਟਰ ਉਰੇ ਲਾ ਲਿਆ। ਚੱਲ ਚੱਲ ਚੱਲ, ਹੁਣ ਆ ਮਸ਼ੀਨ ਕੱਢ ਕੇ ਵੱਡੀ ਪਾਉਣ ਲੱਗੇ ਆ। ਆਹ ਨਵੀਂ ਮਸ਼ੀਨ ਲਿਆਂਦੀ ਆ ਸੰਧੂ ਫਾਰਮ ਵਾਲਿਆਂ ਨੂੰ ਵਧਾਈਆਂ। ਇੱਕ ਮਸ਼ੀਨ ਕੱਲ ਤੋੜਤੀ, ਆਹ ਨਵੀਂ ਲਿਆਂਦੀ ਆ, ਦੇਖੋ ਪੂਰੀ ਚਮਕਦੀ। ਚੱਲ ਬਈ ਚੱਲ, ਜਾਣ ਦੇ ਸੰਧੂ ਸਾਹਿਬ, ਵਾਧੂ ਜਗ੍ਹਾ ਆ।
ਦੇਖੋ ਬੈਠ ਨਾਂਗੀ ਨਾਂਗੀ। ਤੇ ਆਹ ਵਾਲੀ ਟਰਾਲੀ ਪਾਉਣੀ ਆ ਉੱਨੀ ਫੁੱਟੀ ਮੇਰੇ ਵੀਰੋ। ਲਓ ਜੀ ਪਾਲੀ ਟਰਾਲੀ, ਜਾਣ ਦੇ, ਸਿੱਧੀ ਰੱਖੀ ਜਮਾਂ ਹੀ। ਚੱਲ ਚੱਲ ਚੱਲ, ਸਿੱਧੀ ਰੱਖ, ਸਿੱਧੀ ਰੱਖ। ਇੱਕ ਮਿੰਟ, ਇੱਧਰ ਨੂੰ ਕੱਟ, ਖੜ ਜਾ। ਉਹ ਮਗਰਲਾ ਕਰਨ ਵਾਲਾ ਓਏ, ਉਹਦਾ ਮੂੰਹ ਘੁਮਾ ਦਿੰਨੇ ਆਪਾਂ ਉਧਰੋਂ ਜਾ ਕੇ, ਘੁੰਮ ਜੂ। ਪਰ ਆ ਆ ਹਾਂ, ਇਹਨੂੰ ਗਾਂਹ ਨੂੰ ਖਿੱਚ, ਗਾਂਹ ਨੂੰ ਖਿੱਚ, ਦਾਰੇ ਤਾਂ ਰੁੜ ਜਾਣਾ। ਚੱਲ ਰੋੜ, ਉਹ ਤਾਂ ਦਾਰਾ ਸਿੰਘ ਨਾਮ ਰੱਖਿਆ ਤਾਂ। ਚੱਲ ਚੱਲ, ਜਾਣ ਦੋ, ਇਧਰੋਂ ਤਾਂ ਫੜੋ, ਪਰਲਾ ਪਾਸਾ ਦੇਖ ਲਈ। ਲਓ ਜੀ ਨਾਲ ਲਾ ਲੋ ਕੇ ਕੱਢ ਲਈ। ਦਾਰੇ ਹੁਣਾਂ ਨੇ ਆ ਹੈਡਰ ਕੱਲੇ ਨੇ ਦਾਰੇ ਨੇ ਪਰੇ ਕਰਤਾ। ਆਹ ਕੱਢ ਲਈ ਕਹਿੰਦੇ ਝੋਟੀ ਟਰਾਲੀ ਉੱਨੀ ਫੁੱਟੀ। ਡਾਲਾ ਵਿੱਚ ਹੀ ਪਿਆ, ਇਹ ਡਾਲਾ ਤੇ ਜਾਲੀ ਆਪਾਂ ਇਹਦੀ ਲਾ ਲੈਨੇ ਆ। ਫਿਰ ਇਹਨੂੰ ਹੁਣ ਕੈੜੇ ਹੋ ਜਾਓ, ਹੁਣ ਪੰਡਾ ਚੱਕਣੀਆਂ, ਤੂੜੀ ਆਪਾਂ ਹੀ ਭਰਨੀ ਆ ਇਹ ਚ। ਉਹਦਾ ਪਿੱਤਰ ਬਾਈ ਨੇ ਕੱਢ ਲਈ ਮਸ਼ੀਨ ਬਾਹਰ। ਤਪੱਸਿਆ ਬਾਈ ਸੰਧੂ ਸਾਹਿਬ ਹੁਣਾਂ ਦੀ ਵੀ ਹੈ ਸਮਾਨ ਕੱਢਣ ਦੀ।
ਕਹਾ ਨਾ ਨੂੰ ਕੀ ਪਤਾ ਕੱਟ ਰਹੇ ਆ।
ਚੜਾਈ ਆ, ਆਹ ਮਸ਼ੀਨ ਕਹਿੰਦੇ ਨਵੀਂ ਆਈ ਆ। ਤੇ ਪਿੱਤਰ ਬਾਈ ਚੱਲ ਬਾਈ ਆਉਣ ਦੇ, ਇਹਨੂੰ ਕਰਦੇ ਆ ਹੁਣ। ਇਹ ਤਾਂ ਸਿਰਾ ਹਾਲੈਂਡ ਦਾ ਨਵਾਂ ਮਾਡਲ। ਸੰਧੂ ਸਾਹਿਬ ਸੁਣਦਾ ਨਹੀਂ ਯਾਰ ਕੈਬਨ ਚ। ਕੈਬਨ ਆ ਨਵੀਂ ਆ ਬਈ ਰਾਜਨ, ਬਣਦੀ ਆ ਹੁਣ ਤਾਂ ਇੱਕ। ਲਓ ਜੀ ਕਹਿੰਦੇ ਮੇਰੇ ਵੀਰੋ, ਤੇ ਉਹ ਤੋਰ ਤੇ ਆਪਾਂ ਰਾਜਨ ਹੁਣੇ ਟਰਾਲੀ ਭੇਜ ਦੇ ਕੇ ਉਹ ਦੇਖੋ ਜਾਂਦੇ। ਮੀਂਹ ਪੈ ਆ ਗਿਆ ਕਹਿੰਦੇ, ਜਦੋਂ ਕੋਈ ਆਪਾਂ ਸ਼ੁਭ ਕੰਮ ਕਰਨ ਜਾਂਦੇ ਆ ਤਾਂ ਮੀਂਹ ਆ ਜਾਂਦਾ। ਡਰਾਈਵਰ ਹੁਣੀ ਕਿੱਧਰ ਚਲੇ ਗਏ?
ਉਹ ਵੀ ਦੇਖਦੇ ਆ ਮੋਟਰਸਾਈਕਲ ਤੇ ਕੌਣ ਕੌਣ ਸੀਗਾ।
ਮੈਨੂੰ ਲੱਗਦਾ ਮੋਟਰਸਾਈਕਲਾਂ ਤੇ ਚਲੇ ਗਏ। ਬਾਕੀ ਚਲੋ ਫਿਰ ਹੁਣ ਪੱਲੀਆਂ ਘਰੋਂ ਚੱਕ ਕੇ ਫੇਰ ਆਪਾਂ ਚੱਲਦੇ ਆਂ। ਉਹ ਜੀ ਆਪਾਂ ਉਰੇ ਆ ਕੇ ਤੂੜੀ ਭਰਨ ਲੱਗ ਗਿਆ ਮੁੰਡੇ। ਪਹਿਲਾਂ ਉਹ ਟਰਾਲੀ 'ਚ ਭਰਨੀ ਸੀ ਉੱਨੀ ਫੁੱਟੀ 'ਚ, ਫੇਰ ਆਹ ਸੋਲਾਂ ਫੁੱਟੀ ਕਰ ਲਈ। ਇਹ ਆਪਾਂ ਤਾਂ ਕਰਿਆ, ਕਹਿੰਦੇ ਉੱਥੇ ਮੁੜਨ ਮੁੜਨ ਦਾ ਬਾਹਲਾ ਚੱਕਰ ਹੁੰਦਾ, ਕਈ ਵਾਰੀ ਪਾਣੀ 'ਚ ਲਿਜਾਣੀਆਂ ਪੈਂਦੀਆਂ, ਫਿਰ ਉੱਨੀ ਫੁੱਟੀ ਜ਼ਿਆਦਾ ਵੱਡੀ ਹੋ ਜਾਣੀ ਸੀ। ਸੋਲਾਂ ਫਿਰ ਕਹਿੰਦੇ ਜਾਇਜ਼ ਰਹੂ, ਨਾਲੇ ਦੋ ਲੈ ਕੇ ਜਾਵਾਂਗੇ ਤਾਂ ਕਰਕੇ। ਪਹਿਲਾਂ ਇੱਕ ਲਿਜਾਣ ਦਾ ਸੀਗਾ ਸਲਾਹ, ਹੁਣ ਦੋ ਦੀ ਸਲਾਹ। ਹੁਣ ਟੀਮ ਆਪਣੀ ਤਿਆਰ ਆ, ਦੇਖੋ ਇੱਧਰ ਉਹ ਅੰਦਰ ਖੜੇ ਆ ਚੋਬਰ ਆ ਦਾ ਗਿੰਦੇ ਹੁਣੀ ਮੂੰਹ ਆ ਸਾਈਡ ਤੇ ਖੜਾ ਗਿੰਦੇ
ਉਹ ਗਿੰਦੇ ਨੇ ਓਏ ਪੱਲੀ ਵੀ ਇੱਕ ਨਾਲ ਦੀ ਨਾਲ।
ਨਾਲ ਨਾਲ ਦੀ ਨਾਲ ਵਿਛਾਈ ਚੱਲੋ, ਮਿੰਟ ਮਾਰ ਕੇ ਵਿਛਾਈ ਚੱਲੋ। ਦੋ ਬੰਦੇ ਆਪਣੇ ਉੱਤੇ ਚਾੜੇ ਹੋਏ ਆ। ਹੌਲੀ ਹੌਲੀ ਡਾਓ ਨਾ ਵੱਧ। ਲਓ ਜੀ ਮੇਰੇ ਵੀਰੋ, ਆਪਾਂ ਇੱਥੇ ਟਰਾਲੀ ਦੇ ਉੱਤੇ ਚੜ੍ਹ ਕੇ ਲੱਤੜਨ ਨੂੰ। ਮੈਨੂੰ ਦੇਖੀ ਤੂੰ ਵਿੱਚ ਹੀ ਨਾ ਵੜ ਜੀ। ਬਾਕੀ ਦੇਖੋ ਤੁਹਾਡੇ ਸਾਹਮਣੇ ਆ, ਦਸ ਪੰਦਰਾਂ ਮਿੰਟ ਹੋਏ ਆ ਹਜੇ ਹਨਾ। ਤੇ ਮੂਹਰੋਂ ਮੂਹਰੋਂ ਤਾਂ ਲਗਭਗ ਲਾਤੀ ਨੇੜੇ ਭਰ ਜਾਣੀ ਹੈ ਤਾਂ ਛੇਤੀ, ਬੰਦੇ ਵਾਧੂ ਨੇ ਲੱਗੇ ਹੋਏ ਸਪੀਡ ਤੇ। ਬਾਕੀ ਸੰਦ ਚੈੱਕ ਕਰੋ ਕਿੰਨੇ ਖੜੇ ਆ।
ਲਓ ਜੀ, ਕਹਿੰਦੇ ਹਰਵੀਰ ਕਪੂਰ, ਮੈਂ ਡਰਾਈਵਰ ਗਿੰਦਾ, ਥੱਲੇ ਹੈਗੇ ਆ ਗਰੇਵਾਲ ਤੇ ਰਾਜਨ ਆ, ਦਾਰੇ ਹੁਣੀ ਤਾਂ ਵਿਹਲੇ ਆ।
ਥੱਲੇ ਆਓ, ਅਸੀਂ ਉੱਤੇ ਲੱਦੜਦੇ ਆ।
ਆ ਜਾਓ, ਆ ਜਾਓ ਉੱਤੇ।
ਉਹ ਨਹੀਂ, ਸਹੀ ਆ।
ਆਪਾਂ ਤਾਂ ਆ ਗਏ ਥੱਲੇ ਬਾਈ, ਦਾਰੇ ਨਹੀਂ ਗਿਆ ਆ। ਦੋ ਬੰਦੇ ਕਹਿੰਦੇ ਸੱਦ ਲਏ ਸੀ, ਬਾਕੀ ਭਰਨ ਵਾਲੀ ਆ। ਹੁਣ ਤਾਂ ਨੇੜੇ ਹੀ ਆ ਗਿਆ ਕੰਮ। ਉਹ ਦਾਰਾ ਦਾ ਵਿਹਲਾ ਹੀ ਖੜਾ ਸੀ, ਇਹਨੂੰ ਤਾਂ ਚਾੜੋ ਉੱਤੇ। ਲਾ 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 ਲਾ, ਭਰੀ ਆ ਤਾਂ ਟਰਾਲੀ। ਵਿਹਲਾ ਖੜਾ ਸੀ ਨਾ ਉਹ ਤੇ ਡਰਾਈਵਰ ਸਹਿਮਤ ਆ, ਕਹਿੰਦਾ ਵਿਹਲਾ ਖੜਾ ਸੀ ਦਾਰਾ। ਡਰਾਈਵਰ ਕਹਿੰਦਾ ਦਾਰਾ ਵਿਹਲਾ ਖੜਾ ਸੀ। ਲਓ ਜੀ, ਅੱਛਾ ਆ ਚੱਕੋ ਇਹ ਬਾ, ਭਰ ਗਈ ਟਰਾਲੀ, ਨੇੜੇ ਹੀ ਲਾ ਤੇ ਮੁੰਡਿਆਂ ਨੇ।
ਪਰੇ ਹੋ ਜਾ, ਉਰੇ ਖੋਲ ਗਿੰਦੇ ਇਹਨੂੰ।
ਲਓ ਜੀ, ਕਹਿੰਦੇ ਚੱਲ ਪਈ ਬਸ, ਭਰ ਗਈ ਟਰਾਲੀ, ਥੋੜੀ ਪੰਡਾ ਰਹਿ ਗਈ ਆ। ਆ ਜਾ ਗਰੇਵਾਲ ਆ। ਇਹ ਹੁਣ ਸਾਡੀ ਦੋਨਾਂ ਦੀ ਆ ਗਈ ਜ਼ਿੰਮੇਵਾਰੀ। ਹਾਲ ਚੈੱਕ ਕਰੋ, ਕਹਿੰਦੇ ਮਿਹਨਤੀ ਮੁੰਡੇ ਹੈ। ਚਲੋ ਫਿਰ ਕਰੀਏ। ਉਧਰ ਗਿੰਦੇ ਹੁਣੀ ਉੱਤੇ ਖੜੇ ਆ। ਪੱਲੀਆਂ ਕਪੂਰ ਚੱਕੀ, ਪੱਲੀ ਵਿਛਾਈ ਯਾਰ।
ਕਹਿਣੀ ਸੌਖੀ ਆ ਬਾਈ।
ਸੇਵਾ ਕਾ ਬਹੁਤ ਔਖਾ ਕੰਮ ਹੈਗਾ, ਬਾਕੀ ਕੋਈ ਨਹੀਂ, ਕਰਾਂਗੇ ਜ਼ਰੂਰ, ਡਰਦੇ ਨਹੀਂ ਹੈਗੇ। ਹੁਣ ਜਦ ਪੰਜਾਬ ਦੇ ਕੰਮ ਤਾਂ ਪੰਜਾਬ ਹੀ ਆਉਂਦਾ, ਤੁਹਾਨੂੰ ਪਹਿਲਾਂ ਹੀ ਕਿਹਾ।
ਕਿਹਾ ਵਾ ਤਾਂ ਕਰਨੀ।
ਆਹ ਦੇਖ ਲਓ, ਸੰਗਾ ਜੋ ਹਰ ਦੋ ਦਿਨ ਤੂੜੀ ਨਹੀਂ ਨਿਕਲੋਂ ਹਟਣੀ। ਹਾਂ ਕਿ ਚਲੋ ਫਿਰ ਹੁਣ ਭਰਦੇ ਆ ਹੋਰ, ਇਹ ਥੋੜੀ ਰਹਿ ਗਈ, ਹੁਣ ਤਾਂ ਛੇਤੀ ਭਰ ਜਾਣੀ ਆ। ਲਓ ਜੀ, ਸਾਰੀ ਟਰਾਲੀ ਫੁੱਲ ਭਰਤੀ ਆਪਾਂ, ਦੇਖੋ ਉੱਤੇ ਤੱਕ। ਤੇ ਹੁਣ ਲੈਣ ਚੱਲਿਆ ਤਰਪਾਲ ਤੇ ਆਪਣਾ ਘਰੇ ਖੜਾਵਾਂਗੇ ਇਹਨੂੰ। ਤੇ ਪੂਰਾ ਬੰਦਿਆਂ ਦਾ ਜ਼ੋਰ, ਰੰਗ ਦਾ ਹੱਦ ਦੇਖੋ ਲੈ, ਪੂਰਾ ਜ਼ੋਰ ਲੱਗਿਆ ਕਿੰਦੇ ਹੁਣੀ।
ਕੈਮਰਾ ਐ ਕਰਕੇ ਦਿਖਾਏ।
ਆਪਣੇ ਦਾ ਗਰਮੀ ਨਾਲ ਨੱਚੜੇ ਪਏ ਆ ਰਾਜਨ ਹੁਣੀ। ਅਜੇ ਤਾਂ ਇੱਕ ਚਾਰ ਵਾਲੀ ਭਰਨੀ ਆ। ਚੱਲ ਕਿਹੜੇ ਆ ਦੇਖਾ, ਪਰਨਾ ਉਵੇਂ ਨਿਕਲਿਆ ਥੱਲੇ ਦੀ। ਤੇ ਬਾਕੀ ਹੁਣ ਤਰਪਾਲ ਲੈਣ ਚੱਲੇ ਆ, ਤੇ ਆਹ ਭਰਤੀ ਤਰਪਾਲ ਦੇ ਕੇ ਘਰੇ ਲੈ ਜਾਂਗੇ ਟਰਾਲੀ। ਹਾਂਜੀ, ਆਹ ਦੇਖੋ ਮੁੰਡੇ ਵਾਲਾਂ ਦੇ ਰੰਗ ਬਦਲੇ ਪਏ ਆ। ਉਰੇ ਉਰੇ ਆਈ। ਲਓ ਜੀ ਮੇਰੇ ਵੀਰੋ, ਪੱਲੀ ਲੈ ਕੇ ਚੱਲੇ ਆ ਹੁਣ, ਤੇ ਇਹ ਜਾ ਕੇ ਟਰਾਲੀ ਤੇ ਪਾਉਣੀ ਆ। ਹਾਂ ਬਈ ਸੇਵਾਦਾਰੋ, ਕਾਇਮ ਹੋ? ਕਿਹੜੇ ਰਹੋ। ਹੁਣ ਪੱਲੀ ਪਾਉਣੇ ਚੱਲ ਕੇ, ਬੱਦਲ ਵੀ ਆ ਗਿਆ, ਛੇਤੀ ਚੱਲ ਕੇ ਪਾਈਏ। ਮਿਲਦੇ ਆ ਫਿਰ ਉੱਥੇ ਹੀ ਪਹੁੰਚ ਕੇ ਤੁਹਾਨੂੰ। ਲਓ ਜੀ ਦੇਖੋ, ਐਨ ਟੌਪ ਤੱਕ ਫੁੱਲ ਭਰ ਲਈ ਆ। ਦੋ ਨਹੀਂ, ਇਹ ਘੁੰਮੀ ਹੋਈ ਆ, ਐ ਆਪਾਂ ਨੂੰ ਆਈ ਪਾਉਣੀ, ਆਈ ਪਾ ਦੇ ਜਿਵੇਂ ਹੈਗੀ, ਆਈ ਪਾ ਦੇ। ਆ ਫੜ, ਵਿਚਾਲੇ ਹੋ ਜਾ ਮਾੜਾ ਜਿਹਾ। ਹਾਂ, ਖੜ ਜਾ, ਪਹਿਲਾਂ ਆ ਪਾ ਦਈਏ। ਚੱਲ ਚੱਕ ਉਧਰੋਂ, ਬਚਾ ਵਿਚਾਲਿਓ ਚੱਕ ਪਹਿਲਾਂ, ਵਿਚਾਲਿਓ ਚੱਕ। ਚਲੋ ਫਿਰ ਮੇਰੇ ਵੀਰੋ, ਢੱਕ ਕੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ, ਟਰਾਲੀ ਫੇਰ ਦਿਖਾਉਂਦੇ ਆ। ਲਓ ਜੀ, ਟਰਾਲੀ ਭਰ ਕੇ ਤੁਰ ਪਏ ਤੋਂ ਆਪਾਂ ਆ ਚੱਲ ਕੇ ਲਾਉਨੇ ਆ ਘਰੇ। ਇਹ ਤੋਂ ਬਾਅਦ ਇੱਕ ਅਚਾਰ ਵਾਲੀ ਭਰਨੀ ਆ ਤੇ ਰਾਜਨ ਹੁਣਾਂ ਵਾਲੀ ਟਰਾਲੀ। ਬਾਕੀ ਮੀਂਹ ਸਟਾਰਟ ਹੋ ਗਿਆ, ਕਹਿੰਦੇ ਆਪਾਂ ਕੋਈ ਕੰਮ ਕਰੀਏ ਤਾਂ ਮੀਂਹ ਨਾ ਆਵੇ। ਮੀਂਹ ਦਾ ਸਾਡੇ ਨਾਲ ਪੱਕਾ ਵੈਰ ਆ, ਪੱਕਾ। ਅੱਜ ਜਿੱਥੇ ਰੈਲੀ ਤੇ ਜਾਂਦੇ ਆ ਉਦਣ ਮੀਂਹ, ਜਿੱਦੇ ਟਰੈਕਟਰ ਤਿਆਰ ਕਰਕੇ ਕੱਢਣਾ ਸੀ ਉਦਣ ਮੀਂਹ। ਜੇ ਕਦੇ ਆਪਾਂ ਟਰਾਲੀ ਉਦਣ ਪਾਉਣ ਗਏ ਆ, ਸਿਰਫ ਆਪਣੇ ਟਰੈਕਟਰ ਦੇ ਉੱਤੇ ਉੱਤੇ ਮੀਂਹ ਪਿਆ। ਜੋਧਾ ਮੀਂਹ ਨਹੀਂ ਆਇਆ, ਖੰਡੂਰ ਮੀਂਹ ਪਿਆ ਜਿੱਥੋਂ ਟਰਾਲੀ ਚੱਕਣ ਗਏ ਆ ਅਸੀਂ। ਅੱਜ ਆਹ ਕੰਮ ਕਰਿਆ, ਅੱਜ ਫੇਰ ਮੀਂਹ ਆ ਗਿਆ ਆਪਣਾ। ਪਹਿਲਾਂ ਜਦੋਂ ਟਰਾਲੀ ਚੱਕਿਆ ਉਦੋਂ ਫੇਰ ਮੀਂਹ। ਮੀਂਹ ਨੇ ਤਾਂ ਆਪਣਾ ਵੈਰੀ ਆ ਪੱਕਾ। ਉਧਰ ਆਪਣੇ ਸਾਰੇ ਹੜ੍ਹ ਆਏ ਆ ਮੀਂਹ ਕਰਕੇ। ਲੈ ਜੱਟਾਂ ਦਾ ਤਾਂ ਵੈਰੀ ਆ ਮੀਂਹ ਬਾਈ ਯਾਰ, ਸਾਡਾ ਤਾਂ ਖਾਸ ਕਰ। ਬਾਕੀ ਕੋਈ ਨਹੀਂ, ਅਸੀਂ ਨਹੀਂ ਦਬਦੇ ਦੁਬਦੇ ਹੈਗੇ, ਆਈਂ ਜਾਣਗੇ ਜੱਟ ਤਾਂ। ਨਹੀਂ ਝੋਟਿਆ ਦੱਸ ਦੇ ਕਹ ਜ਼ਿਮੀਦਾਰ ਹੁੰਨੇ ਆ। ਤੇ ਚਲੋ ਫਿਰ ਹੁਣ ਚੱਲੀਏ ਘਰੇ, ਘਰੇ ਪਹੁੰਚ ਕੇ ਮਿਲਦੇ ਆ। ਲਓ ਜੀ ਮੇਰੇ ਵੀਰੋ, ਇੱਕ ਟਰਾਲੀ ਆਪਣੀ ਹੋ ਗਈ ਤਿਆਰ। ਹੁਣ ਆਹ ਟਰੈਕਟਰ ਟਰਾਲੀ ਆਪਾਂ ਲੈ ਕੇ ਚੱਲੇ ਆ ਲੋਹਟ ਪੱਤੀ ਨੂੰ, ਉੱਥੋਂ ਆਪਾਂ ਗੱਠਾਂ ਭਰ ਕੇ ਲਿਆਉਣੀਆਂ ਇਹਦੇ 'ਚ। ਤੇ ਜਾਣ ਦੇ ਜਾਣ ਦੇ, ਹੁਣ ਰੇਸ ਘਟਾਉਣ ਦਾ ਟਾਈਮ ਹੈ ਨਹੀਂ, ਹੁਣ ਆਈ ਜਾਣ ਦੇ। ਕਾਫੀ ਲੇਟ ਹੋ ਗਏ, ਛੇ ਵੱਜ ਗਏ ਤੇ ਉੱਥੇ ਪਹੁੰਚ ਕੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਇੱਥੋਂ ਆਪਾਂ ਰਾਏਕੋਟ, ਰਾਏਕੋਟ ਤੋਂ ਲੋਹਟ ਪੱਤੀ, ਉੱਥੇ ਪਹੁੰਚ ਕੇ ਮਿਲਦੇ ਆ। ਲਓ ਜੀ ਸਿਰਾ ਹੀ ਹੁੰਦਾ, ਅਸੀਂ ਰਾਹ 'ਚ ਜਾਂਦੇ ਸੀਗੇ ਲੋਹਟ ਪੱਤੀ ਨੂੰ, ਉਹ ਦੇਖੋ ਗੱਡੀ ਡਿੱਗ ਪਈ। ਕਹਿੰਦੇ ਇੱਧਰ ਝੋਨੇ 'ਚ ਬਾਈ ਹੁਣੀ ਕਹਿੰਦੇ ਮਦਦ ਕਰ ਦਿਓ। ਮੈਂ ਚੱਲ ਕਰਵਾ ਦਿੰਦੇ ਆ, ਕੋਈ ਨਹੀਂ, ਪੰਜ ਮਿੰਟ ਨਾਲ ਕੀ ਹੁੰਦਾ। ਦੇਖੋ ਲਾ, ਪਤਾ ਨਹੀਂ ਕਿਵੇਂ ਲੈ ਗਈ ਵਿੱਚ। ਸਮਾਜ ਸੇਵਾ ਹੋ ਰਹੀ ਆ।
ਹੁਣ
ਹੋਰ ਸਾਡਾ ਚੱਲ ਕੋਈ ਨਹੀਂ, ਪੰਜ ਮਿੰਟ ਹੋਰ ਲੇਟ ਹੋ ਜਾਂਗੇ, ਪਰ ਚੱਲ ਸੇਵਾ ਹੀ ਆ, ਉੱਧਰ ਵੀ ਸੇਵਾ ਹੀ ਕਰਨ ਜਾਣਾ ਆਪਾਂ।
ਆਹੋ ਸੇਵਾ ਹੀ ਆ ਹੁਣ। ਸਹੀ ਗੱਲ ਆ, ਸਹੀ ਗੱਲ। ਹੁਣ ਬਾਈ ਪਾਉਂਦੇ ਅਸੀਂ ਟੋਚਨ
ਬਾ ਉਹਦੇ ਬਰਾਬਰ ਸਿੱਧਾ।
ਆ, ਦੇਖਦੇ ਆ ਬਾਈ ਖਿੱਚ ਕੇ ਹੁਣ। ਚੱਲ ਰੱਟ ਪਰੇ ਨੂੰ ਖਿੱਚੀ।
ਚੱਲ।
ਓਏ
ਚੱਲ ਚੱਲ ਬਾਈ ਨੂੰ ਕਹਿ ਤੋਰ।
ਮੈਂ ਮਾੜੇ ਬੈਕ ਕਰੋ,
ਜਾਂਦੇ ਜਾਂਦੇ
ਚੱਲ ਐ ਨੂੰ ਮੋੜਨਾ ਬਾਈ ਨੂੰ ਕਹਿ, ਐ ਨੂੰ ਮੋੜਦਾ।
ਐ ਨੂੰ ਮੋੜੋ।
ਮੈਂ ਕਹਿੰਦਾ ਮੂੰਹ ਨੂੰ ਖਿੱਚ ਲੈਂਦਾ।
ਮਾੜੀ ਗਾਂਹ ਨੂੰ ਕਰੋ ਜੇ ਮੁੜਦੀ ਆ।
ਨਾ ਨਾ ਐ ਨੂੰ
ਮੈਂ ਕਹਿੰਦਾ ਮੂੰਹ ਨੂੰ ਖਿੱਚ ਦੇ।
ਜਾਣ ਦੋ ਗਾਂਹ ਨੂੰ, ਜਾਣ ਦੋ।
ਚੱਲ।
ਨਿਕਲ ਜਾਣੀ ਆ,
ਮੈਂ ਕਹਿੰਦਾ ਮੂੰਹ ਨੂੰ ਖਿੱਚ ਲੈਂਦਾ।
ਮੂਰ ਨੂੰ ਪੈਣਾ ਨਹੀਂ।
ਪੂਰੇ ਪਾ ਲੈਣੇ ਨਹੀਂ
ਉਰੇ ਵੀਰੇ ਹੁੱਕ ਨਹੀਂ ਹੈਗੀ ਯਾਰ, ਮਸਾ
ਥੱਲੜ ਦੇ ਪਾਸੇ ਉਹ ਬੰਪਰ ਤੇ ਹੱਕਣ ਦੀ ਗੱਡੀ ਉਹ ਇੱਕ ਇਹ ਫਰੰਟ ਵੀਲ ਆ ਡਰਾਈਵਰ, ਤਾਂ ਕਰਕੇ ਮੂੰਹ ਦੇ ਟਾਇਰ ਘੁੰਮਦੇ ਆ ਜੀ।
ਲਓ ਜੀ ਨਿਕਲ ਗਈ।
ਆਹ ਸੀਜ਼ਨ ਚ ਆਹ ਬਹੁਤ ਪੰਗਾ, ਸਾਡੀ ਤਾਂ ਆਪ ਕਹੀ ਉਹ ਹੱਡੀ ਜੀ ਆਏ।
ਲਓ ਜੀ ਹੋ ਗਈ ਸਮਾਜ ਸੇਵਾ,
ਇੱਥੇ ਵੀ ਖੋਲ ਦੇ।
ਹੋ ਗਈ ਸਮਾਜ ਸੇਵਾ ਜੀ।
ਠੀਕ ਆ ਜੀ। ਹਾਂ ਤੇ ਇਹਦਾ ਜ਼ਰੂਰੀ ਆ, ਜਦ ਉੱਥੇ ਨਹੀਂ ਕਰਨੀ ਆਪਦੇ ਏਰੀਆ 'ਚ ਤਾਂ ਕਰੀਏ ਪਹਿਲਾਂ।
ਇਹ ਤਾਂ ਗੱਲ ਹੈ। ਦੇਖੋ ਜੀ ਦੁਬਾਰਾ ਹੁਣ ਟਰਾਲੀ ਪਾਉਂਦੇ ਆ ਅਸੀਂ, ਔਖਾ ਹੋਇਆ ਪਿਆ, ਰੋਡ ਤੇ ਹੀ ਲਾਉਣੀ ਪੈ ਗਈ ਰਾਹ ਟਰਾਲੀ।
ਟਰਾਲੀ ਪਾ ਕੇ ਹੁਣ ਚੱਲਦੇ ਆ, ਉੱਧਰ ਦੀ ਪਾਈਏ। ਹੋਰ ਉਹ ਵਿਚਾਲੇ ਹੀ ਖੜੀ ਆ, ਉਹਦੇ ਜਾਮ ਲੱਗ ਗਿਆ ਉੱਧਰ।
ਚਲੋ ਕੋਈ ਨਹੀਂ, ਅਸੀਂ ਪਾ ਲੈਨੇ ਆ। ਚਲੋ ਚੱਲ ਅੰਦਰ ਘੁਮਾ ਲਾ, ਅੰਦਰੋਂ ਘੁਮਾ ਲਾ।
ਬਹਿ ਜਾ, ਆ ਜਾ, ਬਹਿ ਜਾ ਨਾ। ਆ ਪਹਿਲਾਂ ਵੀ ਜ਼ੋਰ ਜ਼ੋਰ ਲਾਇਆ ਸੀ ਬਾਈਆਂ ਨੇ। ਚਲੋ ਇੰਨਾ ਕੁ ਤਾਂ ਹੁਣ ਹੋਣਾ ਸੀ ਖਰਾਬ ਝੋਨਾ, ਕੀ ਕਰ ਸਕਦੇ ਆ, ਪਰ ਕੱਢਤੀ ਗੱਡੀ। ਹੁਣ ਆਪਾਂ ਪਾ ਕੇ ਟਰਾਲੀ ਆਪਦਾ ਨਿਕਲੀਏ। ਅਸੀਂ ਤਾਂ ਪੂਰੇ ਫਲੋ 'ਚ ਜਾ ਰਹੇ ਸੀ।
ਬਾਈ ਉਹਨਾਂ ਨੇ ਕੁਦਰਤੀ ਹੱਥ ਮਾਰ।
ਹੂੰ ਚਲੋ ਫਿਰ ਹੁਣ ਟਰਾਲੀ ਪਾ ਕੇ ਲੋਟ ਬੱਦੀ ਪਹੁੰਚ ਕੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਲੋਟ ਬੱਦੀ ਪਹੁੰਚ ਚੁੱਕੇ ਆਪਾਂ। ਉਹ ਜਾਂਦਾ ਮੋਟਰਸਾਈਕਲ ਬਾਈ ਉਹਨਾਂ ਦਾ ਮੂਹਰੇ ਮੂਹਰੇ, ਤੇ ਆਪਾਂ ਮਗਰ ਮਗਰ ਜਾ ਰਹੇ ਆ। ਹੁਣ ਬਸ ਉੱਥੇ ਪਹੁੰਚ ਗਏ ਆਪਾਂ ਜਗ੍ਹਾ ਤੇ, ਉੱਥੋਂ ਆਪਾਂ ਗੱਠਾਂ ਭਰਨੀਆਂ। ਉਹ ਗਾਹਾਂ ਲੱਗਦਾ, ਉਹ ਦੇਖੋ ਉੱਧਰ ਲਾਈਟਾਂ ਜਿਹੀਆਂ ਚੱਲਦੀਆਂ। ਬਾਕੀ ਚਲੋ ਫਿਰ ਉੱਥੇ ਹੁਣ ਪਹੁੰਚ ਕੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ, ਤੇ ਚੱਲ ਕੇ ਲੱਗਦੇ ਆ ਭਰਨ ਗੱਠਾਂ। ਆਪ ਹੀ ਕਿਹੜੇ ਹੋ ਜਾਓ ਝੋਟਿਓ, ਅਸੀਂ ਤਾਂ ਪੂਰੇ ਕਿਹੜੇ ਆ, ਮਗਰ ਗੱਡੀ ਭਰ ਕੇ ਬੰਦੇ ਆ ਰਹੇ ਆ। ਹਾਂ, ਤੇ ਦਿਖਾਉਣੇ ਚੱਲ ਕੇ ਤੁਹਾਨੂੰ। ਆਪਾਂ ਲੱਗਦੇ ਆ ਲੱਦਣ। ਹੁਣ ਤੁਹਾਨੂੰ ਪਤਾ ਫਿਰ ਸੇਵਾ ਲਈ ਸੰਘਰਸ਼ ਤਾਂ ਕਰਨਾ ਹੀ ਪੈਂਦਾ। ਜਿੱਥੇ ਉਹ ਲੋਕ ਇੰਨਾ ਸੰਘਰਸ਼ ਕਰਦੇ ਆ, ਆਪਾਂ ਇੰਨਾ ਕੁ ਨਹੀਂ ਕਰ ਸਕਦੇ? ਚਲੋ ਚਲੋ ਫਿਰ ਪਹੁੰਚ ਕੇ ਮਿਲਦੇ ਆ ਉੱਥੇ ਸਾਰੇ। ਆਹੀ ਜਗ੍ਹਾ ਆ ਤੇ ਆਹੀ ਆ। ਲਓ ਜੀ ਮੇਰੇ ਵੀਰੋ, ਪਹੁੰਚ ਚੁੱਕੇ ਉਰੇ। ਆ ਪਈਆਂ ਨੇ ਗੱਠਾਂ ਸਾਹਮਣੇ ਆ ਤੁਹਾਡੇ, ਦੇਖੋ। ਆ ਡਾਲੇ ਵਾਲੀ ਗੁੱਲੀਆਂ ਪਾਈਆਂ ਨਹੀਂ ਸੀ? ਓਹੋ, ਚੱਲ ਕੋਈ ਨਹੀਂ, ਬਾਅਦ ਚੋਂ ਲਾ ਲਾਂਗੇ, ਹੁਣ ਲਾ ਹੀ ਦਵੋ। ਤੇ ਬਾਕੀ ਉਹ ਹੁਣ ਗੱਡੀ ਇੱਧਰ ਲਿਆਉਣ ਲੱਗਿਆ ਵੀ ਲਾਈਟਾਂ ਲੱਗ ਜਾਣਗੀਆਂ। ਚਲੋ ਤੇ ਆਹ ਟਰਾਲੀ ਤਾਂ ਲਾਤੀ। ਲਓ ਜੀ, ਕਹਿੰਦੇ ਬਸ ਦਸ ਪੰਦਰਾਂ ਰਹਿ ਗਈਆਂ ਬੋਰੀਆਂ ਤੁਹਾਡੇ ਸਾਹਮਣੇ। ਭਰ ਗਈ ਟਰਾਲੀ ਲਗਭਗ ਆਪਣੀ ਸਾਰੀ ਹੋਈ। ਤੇ ਆਹ ਥੋੜ੍ਹੀਆਂ ਲੱਦ ਕੇ ਚੱਲਦੇ
ਇਹਨੂੰ ਵੀ ਵਿਚਾਲੇ ਹੱਥ ਪਾ ਲਓ ਵੀਰੇ।
ਉਹ ਕਣੀਆਂ ਜੀ ਆ ਗਈਆਂ ਨਾ ਹੁਣ।
ਆ। ਬੰਦਿਆਂ ਦੀ ਮਿਹਨਤ ਆ ਬਾਈ, ਉਹ ਡਰਾਈਵਰ ਹੋਣੀ ਦੇਖੋ ਕਿੰਨੀ ਮਿਹਨਤ ਕਰਕੇ ਸਾਈਡ ਤੇ ਖੜੇ ਆ।
ਆ ਸਾਰੇ ਆਦੇ ਲਿਬੜੇ ਲੁਬੜੇ ਪਏ ਨੇ ਫੁੱਲ।
ਹਾਂ, ਉਹ ਬੰਦਾ ਸਾਫ਼ ਖੜਾ।
ਕੁੱਤੇ ਸਾਫ ਦੇ ਤਾਂ ਲੈ ਪਹਿਲਾਂ ਲੈ।
ਇਹ ਲਿਬੜਿਆ ਵੇ, ਲਿਬੜਿਆ, ਨੇੜੇ ਆ ਕੇ ਦਿਖਾ।
ਕੱਲੇ ਹੱਥ ਲਵੇੜੀ ਫਿਰਦਾ।
ਹੱਥਾਂ ਨਾਲ ਹੀ ਚੱਕੀਆਂ ਫਿਰ, ਉਹ ਲੱਤਾਂ ਨਾਲ ਚੱਕਣੀਆਂ।
ਆਹ ਦੇਖ, ਆਹ ਦੇਖ ਬਾਈ ਹੁਣ। ਲਓ ਜੀ, ਬਸ ਚਾਰ ਬੋਰੀਆਂ ਰਹਿ ਗਈਆਂ। ਇਹ ਦੇਖੋ, ਇੱਕ ਕਿੰਨੇ ਪਚਾਸੀ ਕਿਲੋ ਦੀ ਆ ਬਾਈ?
ਸੱਠ ਪੈਂਹਠ ਤੋਂ ਅੱਸੀ ਕਿਲੋ ਦੇ ਵਿੱਚ ਵਿੱਚ।
ਅੱਛਾ, ਅੱਸੀ ਪਝੱਤਰ ਕਿਲੋ ਦੀ ਇੱਕ ਆ। ਤੇ ਲਾ ਲਓ ਹਿਸਾਬ, ਹੁਣ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿੰਨਾ ਵਜਨ ਹੁੰਦਾ ਟੋਟਲ।
ਅੱਸੀ ਅੱਸੀ ਦੀਆਂ ਮੈਨੂੰ ਲੱਗਦੀਆਂ ਸਾਰੀਆਂ।
ਵੈਸੇ ਛੋਟੀਆਂ ਗੱਠਾਂ ਦਾ ਫਾਇਦਾ ਨਾ ਉੱਥੇ ਜਾ ਕੇ, ਵੱਡੀਆਂ ਕਈ ਵਾਰ ਕੱਢ ਨਹੀਂ ਹੁੰਦੀਆਂ ਉੱਥੋਂ, ਸਾਰਿਆਂ ਨੂੰ ਵੰਡੀਆਂ ਜਾਣਗੀਆਂ ਇਹ।
ਆਹ ਵਧੀਆ ਇੱਕ ਇੱਕ, ਹਾਂ, ਕਾਢਣ ਕੱਢਣੀ ਔਖੀਆਂ, ਨਾਲੇ ਲਾਈਨ ਚ ਨੇ ਵਧੀਆ।
ਜਿਹੜੇ ਘਰ ਨੂੰ ਲੋੜ ਹੋਊਗੀ ਇੱਕ ਇੱਕ ਲਾ ਲੂ ਅਗਲਾ ਉਹਦਾ ਵੀ ਹੈ।
ਹਾਂ, ਇਹ ਤਾਂ ਗੱਲ ਹੈ।
ਉਹ ਡਿੱਗ ਪਏ ਸੀ, ਡਿਸਬੈਲੈਂਸ ਹੋ ਜਾਂਦੇ ਇੱਥੋਂ, ਮੀਂਹ ਮੀਂਹ ਆਉਂਦਾ ਉਹਦੇ ਕਰਕੇ।
ਬਾਕੀ ਆਹ ਦੇਖੋ ਸਲਿੱਪ ਮਾਰ, ਮੀਂਹ ਵੀ ਆ ਗਿਆ।
ਚੱਲ ਆਇਓ ਓਏ।
ਚਲੋ ਆਖਰੀ ਬੋਰੀ ਧਰਤੀ ਕਹਿੰਦੇ ਮੇਰੇ ਵੀਰੋ, ਹੋ ਗਿਆ ਓਕੇ। ਕਿੰਨੀਆਂ ਹੋ ਗਈਆਂ ਬਾਈ ਹੁਣ ਇਹ?
ਚਲੋ ਲਾਓ ਡਾਲਾ ਅੱਗੇ।
ਅੱਸੀ ਪਚਾਸੀ ਹੈਗੀਆਂ, ਇੱਕ ਅੱਧੀ ਘੱਟ ਵੱਧ
ਅੱਸੀ ਅੱਸੀ ਹੋ ਗਈਆਂ ਪੂਰੀਆਂ। ਬਾਕੀ ਹੁਣ ਵਜਨ ਦੇਖਦੇ ਆ ਚੱਲ ਕੇ
ਲਿਆ
ਹੋਊਗੀ,
ਕੰਡੇ ਤੇ।
ਕਰ ਅੱਗੇ ਅੱਗੇ ਕਰੀਏ।
ਬਾਕੀ ਕੰਡਾ ਕਰੇ ਤੋਂ ਪਤਾ
ਕਰੋ
ਪਹਿਲਾਂ ਅੱਗੇ ਕਰਕੇ ਡਾਲਾ ਲਾਉਣਾ ਪਊ, ਫੇਰ ਜਾਲੀ ਲੱਗੂ।
ਸਹੀ ਗੱਲ ਆ ਬਈ ਰਾਜਨ ਤੇਰੀ ਸੌ ਪਰਸੈਂਟ।
ਆਲਾ ਹੋ ਆਹੀ ਜਾਣਗੇ। ਇੱਧਰਲੇ ਪਾਸੇ ਆ ਜਾਓ ਬਾਈ। ਆ ਨਟ ਕੱਢ ਦਈਏ, ਕੱਢ ਦੇ, ਕੱਢ ਦੇ, ਕੱਢ ਆ ਨਟ ਕੱਢ ਦਿੰਨੇ ਆ, ਖੜ ਜਾ ਇੱਕ ਮਿੰਟ।
ਨਹੀਂ, ਪਹਿਲਾਂ ਵੀਰੇ ਮੈਂ ਕਹਿੰਦਾ ਉਰੇ ਲਿਆਓ, ਇੱਥੇ ਲਿਆਓ, ਇੱਥੇ ਸਿੱਧਾ ਕਰਕੇ ਫੇਰ ਚੱਕ ਲੈਂਦੇ।
ਡਾਲਾ ਰਹਿ ਗਿਆ ਬਸ ਹੁਣ ਲਾਉਣਾ, ਬਾਕੀ ਸਾਰਾ ਕੁਝ ਹੋ ਗਿਆ।
ਅ, ਮਾੜਾ ਕੋਈ ਚੀਜ਼ ਲਿਆਓ ਥੱਲੋਂ, ਠੋਕਣਾ ਪੈਣਾ, ਫਸਿਆ ਹੋਇਆ ਨਟ ਵਿੱਚ।
ਥੱਲੇ ਨਾ ਹੱਥ ਪਾਇਓ। ਹਾਂ,
ਉਹ ਮੈਂ ਚੱਕਣਾ ਪਾਈ ਮਾੜਾ ਦੇਖੋ।
ਰਾਜਾ ਨਾ ਦੇਖੋ ਕਿੰਨਾ ਯੋਗਦਾਨ ਤੇ ਕਿੰਨੇ ਹੱਥ ਆਏ ਥੱਲੇ।
ਹੱਥ ਧਿਆਨ ਨਾਲ, ਹੱਥ ਨਾ ਦਿਓ ਵਿੱਚ।
ਗੁੱਲੀ ਖਾਣੀ ਇੱਥੇ ਜਾਣੀ ਆ ਹੁਣ ਉਹ।
ਕੀ ਹੋ ਗਿਆ? ਕੀ ਨਹੀਂ ਕੀ ਨਹੀਂ ਸੈੱਟ ਆ ਰਿਹਾ?
ਚੱਲ ਚੱਲ ਚੱਲ, ਜਾਣ ਤੇ ਚੱਕ ਕੇ। ਮੈਂ ਕਹਿੰਦਾ ਬਾਈ ਇਹ ਨਟ ਪਹਿਲਾਂ ਪਾ ਲਈਏ ਵਿੱਚ, ਚੱਕੋ ਥੋੜਾ ਐ
ਇਧਰ ਨੂੰ ਕਰ ਲੈ।
ਮਾੜਾ ਇਧਰ ਨੂੰ ਆਉਣ ਦੋ।
ਨੂੰ ਕਰੋ, ਹੱਥ ਬਚਾਇਓ।
ਡਾਲਾ ਦਾ ਨਾਲ ਲੱਗਿਆ ਪਿਆ, ਲੱਗੂ ਕਿੱਥੋਂ ਯਾਰ?
ਬਾਹਰ ਨੂੰ ਬਾਈ, ਬਾਹਰ ਨੂੰ ਕੱਢ ਕੇ।
ਉਹ ਖੜ ਦੋ, ਗੱਲ ਤਾਂ ਹੁਣ ਲੋ।
ਮੈਂ ਕਹਿੰਦਾ ਬਾਹਰ ਨੂੰ ਕੱਢ ਕੇ ਇਹਨੂੰ ਵਿੱਚ ਫਸ ਗਿਆ।
ਆਹ ਤਾਂ ਭਰਾਵਾ ਨਾਲ ਲੱਗਿਆ ਹੋਇਆ। ਇਹ ਘਮਾਉਣਾ ਪਊਗਾ ਸਾਨੂੰ ਬਾਹਰ, ਅਸੀਂ ਕਹਿੰਦਾ ਜੀ
ਨਹੀਂ ਨਹੀਂ, ਐ ਨੂੰ ਮਾੜੇ
ਐ ਨੂੰ ਬਾਹਰ ਨੂੰ ਘੁਮਾਉਣਾ ਪੈਣਾ।
ਇੱਥੇ ਆ ਕੇ ਪਊਗਾ ਇਹ।
ਆ ਜਾਓ ਮਾੜਾ ਫਿਰ ਫੜ ਕੇ ਪਰਲਾ ਪਾਸਾ ਬਾਹਰ ਕੱਢਿਓ।
ਚੱਕ ਕੇ ਬਾਹਰ ਕੱਢਣਾ ਪਊ ਇਧਰ ਨੂੰ। ਖਿੱਚੋ ਮਾੜਾ ਜਿਹਾ। ਚੱਕੋ ਕਰਾਂ। ਚਲੋ
ਕਰ, ਐ ਘੁੰਮ ਜਾਓ ਬੰਦੇ ਐ ਮਗਰ ਨੂੰ।
ਫੜ ਇੱਧਰ ਆ ਜਾਓ ਦੋ। ਹਾਂ ਚਲੋ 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 ਚਲੋ, ਪੈ ਗਿਆ।
ਹੁਣ ਪਾਓ। ਪੈ ਗਿਆ ਬਸ।
ਜਾਣ ਤੋਂ ਥੋੜਾ ਜਿਹਾ ਹੋਰ ਥੱਲੇ। ਹਾਂ ਹੁਣ ਲੱਗ ਗਿਆ, ਪੈ ਗਿਆ ਉੱਧਰ।
ਬਾਈ ਮਿਹਨਤ ਹੈ ਸਾਡੀ
ਗੁੱਲੀਆਂ ਪਾ ਦੇ ਉੱਪਰ।
ਸੱਟ ਮਾਰ।
ਲਓ ਜੀ ਫਾਈਨਲੀ ਭਰ ਗਈ ਟਰਾਲੀ। ਅੱਸੀ ਪਚਾਸੀ ਆਪਾਂ ਧਰ ਲਏ ਵਿੱਚ ਉਹ ਬੋਰੀਆਂ। ਤੇ ਹੁਣ ਇੱਧਰ ਕਹਿੰਦੇ ਥਾਰ ਪਹਿਲਾਂ ਕੱਢਣਗੇ, ਫੇਰ ਟਰੈਕਟਰ ਨਿਕਲੂ। ਚੱਲ ਬਾਈ ਪਾ ਲਾ ਫੋਰ ਬਾਈ ਫੋਰ ਲਾ ਲਾ ਐ ਨੂੰ ਆ ਮੋੜ ਲਾ ਇੱਧਰ। ਹਾਂ ਜਾਣ ਦੇ,
ਬਾਹਲੀ ਗਾਹਾਂ ਲੈ ਗਿਆ ਉਹ ਗਿੱਲਾ ਇੱਧਰ।
ਐ ਥੋੜੇ ਗਾਂਹ ਕਰਕੇ ਇੱਧਰ ਨਾਲ ਦੀ ਲਿਆ। ਚੱਲ ਚੱਲ, ਚਾੜ ਕੇ ਮੋੜੀ, ਚਾੜ ਕੇ। ਇਹਦਾ ਬਾਈ ਹੈ ਡਰਾਈਵਰ ਤਕੜਾ ਪੂਰਾ, ਸੀਜ਼ਨ 'ਚ ਬਹੁਤ ਟਰਾਲੀਆਂ ਕੱਢੀਆਂ। ਚੱਕੋ ਜੀ, ਕਹਿੰਦੇ ਇੱਥੇ ਹੀ ਸੀਗਾ ਵੀ ਇੱਥੋਂ ਹੀ ਨਾ ਵੱਧ ਆਵ ਜੇ, ਗਾਂਹ ਤਾਂ ਵਧੀਆ ਰਾਹ ਪੂਰਾ। ਤੇ ਆਪਾਂ ਹੁਣ ਗੱਡੀ ਚੱਲਦੇ ਆਂ। ਪਹਿਲਾਂ ਟਰੈਕਟਰ ਲੈ ਕੇ ਆ ਗਏ ਸੀ। ਦਾਰੇ ਦੀ ਚੜ੍ਹਾਈ ਅੱਜ ਬਹੁਤ ਲਦਾਤੀਆਂ ਹੈ, ਸਿਰਾ ਕਰਾਤਾ। ਤੇ ਚਲੋ ਫਿਰ ਹੁਣ ਚੱਲਦੇ ਆਂ, ਕੰਡਾ ਕਰਕੇ ਤੁਹਾਨੂੰ ਦੱਸਦੇ ਆਂ ਵੀ ਕਿੰਨਾ ਵਜਨ ਆ ਟੋਟਲ। ਲਓ ਜੀ ਮੇਰੇ ਵੀਰੋ, ਪਹੁੰਚ ਗਏ ਕੰਡੇ ਤੇ, ਇੱਥੇ ਕਰਾਉਂਦੇ ਆ ਹੁਣ ਕੰਡਾ ਤੇ ਦੇਖਦੇ ਆ ਕਿੰਨਾ ਵਜਨ ਆ। ਬੇਸ ਬੜੀ ਵੱਧਦੀ ਆ, ਕੱਲੀ ਬੇਸ ਹੀ ਸੁਣਦੀ ਆ। ਅੱਗੇ ਉਹ ਸਾਹਮਣੇ ਕੰਡਾ, ਉੱਥੇ ਲਾਉਣੇ ਆ। ਲਓ ਜੀ ਉਹ ਫਲੈਸ਼ ਚੱਲ ਪਈ, ਦੀਂਦਾ ਨਹੀਂ ਕੁਛ। ਇੱਕ ਇੱਕ ਸੌ ਚੌਦਾਂ ਦਸ ਕਿਲੋ, ਇੱਕ ਸੌ ਚੌਦਾਂ ਤੇ ਇਹਦਾ ਕਿੰਨਾ ਵਜਨ ਸੀ?
ਇੱਕ ਸੌ ਚੌਦਾਂ ਦਸ ਕਿਲੋ।
ਛਪੰਜਾ ਅਠਵੰਜਾ।
ਹਾਂ,
ਬਾਕੀ ਉਹ ਬਾਈ ਹੁਣੀ ਦੱਸਣਗੇ ਵੀ ਕਿੰਨਾ ਹੋ ਗਿਆ ਟੋਟਲ।
ਪੰਜਾਹ ਪਝੱਤਰ ਸੀ।
ਆਏ ਵੀ ਕੁਛ ਤੇ ਫਿਰ ਆਪਾਂ ਦੇਖਦੇ ਆ ਕਿ ਕਿੰਨਾ।
ਉਹੀ ਫਿਰ ਸੱਠ ਕੁਇੰਟਲ ਹੋ ਗਿਆ।
ਸੱਠ ਕੁਆਂਟਲ ਹੋ ਗਿਆ ਨਾ, ਅੱਸੀ ਬੋਰੀਆਂ ਅੱਸੀ। ਹਾਂ ਫਿਰ ਇੰਨਾ ਹੀ ਇੰਨਾ ਹੀ ਬਣਦਾ ਅੱਸੀ ਬੋਰੀਆਂ ਦਾ।
ਪਚਵੰਜਾ ਛਪੰਜਾ ਕੁਇੰਟਲ।
ਲਓ ਜੀ ਮੇਰੇ ਵੀਰਿਓ, ਆ ਵੀ ਨਹੀਂ ਹਟਦਾ ਇੱਕ ਬੰਦੇ ਤੇ ਨਟ ਇੱਕ ਸਿੱਟ ਲਿਆ।
ਆਹ ਦੇ ਪਿਆ, ਉਰੇ ਪਿਆ ਲਫਾਫਾ ਤਾਂ ਲਿਆ।
ਹੌਲੀ ਹੌਲੀ ਖੋਲੀ
ਉਹ ਸਾਲਿਆ ਜੈਕ ਲਾ ਲਾ, ਉਹ ਨੈਟ ਤਾਂ ਬਾਹਰ ਕੱਢੀ ਜਾਂਦੇ ਆ।
ਜੈਕ ਉਹ ਆ ਹੋਏ ਟਾਇਰ ਸਿੱਟ ਲੈਣਾ ਤੁਸੀਂ ਇਹ ਤੇ ਜੈਕ ਲਾਓ। ਜੈਕ ਦੀ ਕਿਹਨੂੰ ਲੋੜ ਆ ਨਿੰਦੀ? ਟਰਾਲੀ ਦੇ ਲੈਫਟ ਲਾ ਕੇ ਚੱਕ ਤੇ ਉਹ ਮੰਗਰ ਬੰਦੇ ਬਿਠਾ ਦੇ।
ਮੇਰਾ ਲੱਗਿਆ
ਦੇਖ ਉਹ ਦੇਖੋ ਟਾਇਰ ਹਵਾ 'ਚ ਕਰ ਦਈਏ ਥੱਲੇ।
ਉੱਥੇ ਵੀ ਐਂ ਖੁੱਲਾ ਲਾਇਆ ਸੀ ਆਪਾਂ।
ਆਹੋ ਆਹੋ ਉਹ ਕਿਰਾ ਚੱਕੋ ਜੀ, ਖੁੱਲ ਗਿਆ ਨਾਟ ਉਹ। ਆ ਇੱਕ ਨਾਟ ਦੀ ਰਾਜਨ ਨੇ ਛੁੱਟੀ ਮਾਰਦੀ ਆ। ਫੜੋ ਮਗਰ।
ਹੁਣ ਤਾਂ ਵੇਟ ਉਹ ਹੋ ਗਿਆ।
ਓ ਓ ਓ ਕਿੱਧਰ ਪਹੁੰਚ ਗਈ?
ਹੌਲੀ ਲਾਓ।
ਐ ਨੂੰ ਖਿੱਚੋ ਟਰਾਲੀ, ਐ ਨੂੰ ਖਿੱਚ ਲੋ ਆਈ। ਚੱਲ ਬਈ ਚੱਕ, ਹੁਣ ਟਾਇਰ ਨਿਕਲ ਗਿਆ ਨਾ ਮਗਰੋਂ।
ਐਂ ਸੋਹਣਾ ਲੱਗਦਾ ਨਾ, ਇੱਕ ਵੱਡਾ ਇੱਕ ਟਾਇਰ ਛੋਟਾ। ਹੁਣ ਜ਼ੋਰ ਪਿਆ, ਉਹ ਦੇਖੋ ਤਿੰਨ ਜਣੇ ਲੱਗੇ ਹੋਏ ਆ। ਚਲੋ ਆਹ ਦੇਖੋ ਟਾਇਰ ਹਵਾ 'ਚ, ਕਹਿੰਦੇ ਰਾਜਨ ਹੋਣੀ ਮੂਹਰੇ। ਬਸ ਰੱਖ ਦਈਏ, ਮੰਦੇ ਆ ਮਗਰ ਆਉਂਦੀ ਆ ਟੀਮ ਕਹਿੰਦੇ। ਹੁਣ ਇੱਧਰਲਾ ਟਾਇਰ ਬਦਲਦੇ ਆ। ਆਹ ਕੱਢਦੀ ਅੱਗ ਮੇਰੇ ਵੀਰੋ ਮਸ਼ੀਨ। ਲਓ ਲਓ ਜੀ, ਉਹ ਟਰੈਕਟਰ ਦਾ ਤਿਆਰ ਕਰਕੇ ਖੜਾਤਾ ਪਾਣੀ ਮਾਰ ਕੇ, ਤੇ ਇਹ ਤੇ ਪਾਣੀ ਮਾਰਨਾ ਰਹਿੰਦਾ, ਤੇ ਆਪਾਂ ਉਰੇ ਖੜਾ ਲਿਆ। ਸ਼ੂ ਸ਼ੂ ਤੇ ਇਹਦੇ ਮਰਗਾੜਾ ਦੇ ਡਿੱਕ ਤਾਂ ਚਲੋ ਸਾਫ ਹੀ ਆ। ਤੇ ਮਾਰੀਏ ਪੈਪ ਆਪਾਂ ਇੱਧਰ ਹੀ ਲਾ ਲੈਂਦੇ ਆ, ਇੱਧਰੋਂ ਹੀ ਧੋ ਲਾਂਗੇ। ਬਾਕੀ ਰ- ਦੂਜਾ ਤਿਆਰ ਆ, ਫਿਰ ਇਹਨੂੰ ਕਰਦੇ ਆ ਤਿਆਰ। ਤੇ ਹੁਣ ਕਿਹੜਾ ਪੈਪ ਲਾ ਲਈਏ ਇੱਥੋਂ ਆਏ ਜੀ ਫੋਲਡ ਕਰਕੇ। ਲਓ ਜੀ, ਆਹ ਟਰੈਕਟਰ ਵੀ ਧੋਤਾ ਗਿਆ, ਜਿੰਦੇ ਨੇ ਧੋਤਾ। ਬਾਕੀ ਓਕੇ ਆ ਰਿਪੋਰਟਾਂ। ਤੇ ਹੁਣ ਤੁਰਦੇ ਆ ਫਿਰ ਸਵੇਰੇ। ਆ ਵੀ ਆਪਾਂ ਲਾ ਲਿਆ ਸੀ ਨਿਸ਼ਾਨ ਸਾਹਿਬ ਵੀ ਉੱਤੇ, ਤੇ ਉਹ ਵੀ ਤਿਆਰ, ਦੂਜਾ ਵੀ ਤਿਆਰ ਖੜਾ, ਉਹ ਵੀ ਤੁਹਾਨੂੰ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ। ਬਾਕੀ ਚਲੋ ਜੀ, ਆਪਾਂ ਅੱਜ ਦਾ ਵਲੌਗ ਉਰੀ ਐਂਡ ਕਰਦੇ ਹਾਂ। ਹੁਣ ਸਭ ਨੂੰ ਮਿਲਦੇ ਹਾਂ ਅਗਲੇ ਵਲੌਗ ਦੇ ਵਿੱਚ।